ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਕਸਬਾ ਸਿੱਧਵਾਂਬੇਟ ਦੇ ਨੇੜੇ ਬਿਜਲੀ ਘਰ ਦੇ ਅੰਦਰ, ਕਿਉਂਕਿ ਜਗਰਾਉਂ ਤੋਂ ਨਕੋਦਰ ਰੋਡ ਤੇ ਬਿਜਲੀ ਘਰ ਆ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਵੱਡੀ ਚੋਰੀ ਕੀਤੀ ਜਾ ਗਈ ਆ ਤੇ ਜਿਹਦੇ ਵਿੱਚ ਕੁਝ ਪੁਰਾਣੇ ਮੀਟਰ ਤੇ ਕੁਝ ਨਵੇਂ ਮੀਟਰ ਤੇ ਵੱਡੀ ਗਿਣਤੀ ਵਿੱਚ ਜਿਹੜੀਆਂ ਤਾਰਾਂ ਵੀ ਚੋਰੀ ਕੀਤੀਆਂ ਗਈਆਂ ਵਾ। ਤੇ ਪਹਿਲਾਂ ਵੀ ਇਸ ਬਿਜਲੀ ਘਰ ਦੇ ਵਿੱਚ ਭਾਵੇਂ ਕਈ ਵਾਰ ਚੋਰੀ ਹੋ ਚੁੱਕੀ ਆ, ਪਰ ਇਹ ਸਭ ਤੋਂ ਜਿਹੜੀ ਵੱਡੀ ਚੋਰੀ ਆ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਆਪਾਂ ਤੁਹਾਨੂੰ ਅੰਦਰਲਾ ਦ੍ਰਿਸ਼ ਜ਼ਰੂਰ ਦਿਖਾ ਦਿੰਦੇ ਆ। ਇਹ ਦਰਸ਼ਕੋ ਅੰਦਰਲਾ ਦ੍ਰਿਸ਼ ਆ। ਜਿਹੜੇ ਇਸ ਕਮਰਿਆਂ ਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਝਾਤ ਮਰਵਾ ਦੇਣ, ਇਹ ਸਾਰੇ ਕਮਰਿਆਂ ਦੇ ਜਿਹੜੇ ਆ ਜਿੰਦੇ ਭੰਨ ਕੇ ਫਰੋਲਾ ਫਰੋਲੀ ਕੀਤੀ ਆ। ਤੇ ਇਹ SDO ਸਾਹਿਬ ਦਾ ਵੀ ਕਿਹੜਾ ਕਮਰਾ ਵਾ, ਇਹਦੇ ਵਿੱਚ ਵੀ ਜਿਹੜੀ ਫਰੋਲਾ ਫਰਾਲੀ ਕੀਤੀ ਗਈ ਆ। ਆਹ ਕਮਰੇ ਜਿਹੜੇ ਚੋਰਾਂ ਨੇ ਕੋਈ ਵੀ ਜਿਹੜਾ ਕਮਰਾ ਨਹੀਂ ਛੱਡਿਆ ਜਿੱਥੇ ਫਰੋਲਾ ਫਰਾਲੀ ਨਾ ਕੀਤੀ ਗਈ। ਤੇ ਇੱਥੋਂ ਦੇ ਜਿਹੜੇ SDO Gurvinder Singh ji, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਇਸ ਘਟਨਾ ਨੂੰ ਲੈ ਕੇ ਕੀ ਕੀ ਕਹਿੰਦੇ ਆ, ਉਹ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਤੁਸੀਂ ਦੇਖ ਸਕਦੇ ਹੋ ਵੀ ਇਸ ਕਮਰੇ ਦੇ ਵਿੱਚ ਵੀ ਚੋਰੀ ਕੀਤੀ ਗਈ ਆ ਤੇ ਇਹਨਾਂ ਨੇ ਦੇਖੋ ਆਹ ਸਾਫ਼ ਦਿਸ ਰਿਹਾ ਵਾ ਜਿੰਦਾ ਤੇ ਜਿਹੜਾ ਹੈਂਡਲ ਆ ਨਵਾਂ ਲਵਾਇਆ। ਵੀ ਲਗਭਗ ਜਿਹੜੇ ਚੋਰਾਂ ਨੇ ਕੋਈ ਵੀ ਕਮਰਾ ਨਹੀਂ ਬਖਸ਼ਿਆ। ਆ ਦੇਖੋ, ਇਸ ਕਮਰੇ ਦਾ ਵੀ ਜਿੰਦਾ ਤੋੜਿਆ ਹੋਇਆ।
ਸਭ ਮਤਲਬ ਜਿਹੜੇ ਮੀਟਰ ਲਗਭਗ ਇਹਨਾਂ ਕੋਲੇ ਸਾਰੇ ਚਲੇ ਜਾਂਦੇ।
ਠੀਕ ਆ। ਦਰਸ਼ਕੋ, ਤੁਸੀਂ ਦੇਖ ਸਕਦੇ ਆ ਵੀ ਇਹ ਕਿਸ ਦਾ ਰਣਜੀਤ ਸਿੰਘ ਜੀ ਕਮਰਾ ਇਹ? ਇਹ ਕੌਣ ਬੈਠਦੇ ਇਸ ਕਮਰੇ 'ਚ ਹੈ?
ਇਹ ਵਾਲਾ ਜੀ ਕਮਰਾ ਹੈ। ਤੇ ਲਾਈਨਮੈਨ ਸਾਹਿਬ ਬਹਿੰਦੇ ਦੋ।
ਅੱਛਾ।
ਜੀਤ ਸਿੰਘ ਤੇ ਵਰਿੰਦਰ ਸਿੰਘ।
ਠੀਕ ਹੈ ਜੀ।
ਇੱਥੋਂ ਚੱਕੇ ਮੀਟਰ।
ਦਰਸ਼ਕੋ, ਕੁਝ ਮੀਟਰ ਇੱਥੇ ਪਏ ਆ। ਇਹਨਾਂ ਨੇ ਦੱਸਿਆ ਵੀ ਇਹ ਇੱਥੇ ਕਾਫੀ ਜਿਹੜੇ ਮੀਟਰ ਇੱਥੋਂ ਜਿਹੜੇ ਚੋਰੀ ਕਰਕੇ ਲੈ ਗਏ ਆ।
ਸਾਲ ਕੁ ਬਾਅਦ ਹੁੰਦਾ ਹੀ ਆ ਜੀ।
ਕਈ ਚੋਰੀ ਹੋ ਚੁੱਕੀਆਂ ਸੀ?
ਹਾਂਜੀ ਸਰ, ਬਿਲਕੁਲ।
ਇਹ ਪਤਾ ਲੱਗਿਆ ਜੀ, ਇਹ ਸਭ ਤੋਂ ਵੱਡੀ ਚੋਰੀ ਇਹੀ ਹੋਈ ਹੈ ਨਾ?
ਵੱਡੀ ਚੋਰੀ ਇਹੀ ਹੋਈ। ਕੀ ਕੀ ਇੱਧਰ ਆਹ ਵਾਲਾ ਕਮਰਾ ਜੀ, ਜੇਈ ਸਾਹਿਬ ਦਾ ਕਮਰਾ ਸੀਗਾ।
ਠੀਕ ਹੈ।
ਹਾਂਜੀ। ਤੇ ਇੱਧਰ ਕਨੈਕਟਰ ਤਾਰਾਂ ਵਗੈਰਾ। ਹਾਂਜੀ। ਬਾਕੀ ਇਹ ਲਾਈਨਮੈਨ ਵੀਰ ਇਹਨਾਂ ਨੂੰ ਪਤਾ ਜੀ ਸਾਰਾ।
ਠੀਕ ਹੈ ਜੀ।
ਤੇ ਇਹਨਾਂ ਕੋਲੇ ਹੁੰਦਾ ਇੱਧਰ ਸਾਰਾ।
ਇਹ ਤੁਹਾਡੇ ਕੋਲ ਵਿੱਚ ਚਾਰਜ ਹੁੰਦਾ?
ਹਾਂਜੀ।
ਕੀ ਨਾਮ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ ਹੈ ਜੀ। ਤੇ ਇਸ ਕਮਰੇ 'ਚ ਫਰੋਲਾ ਫਰਾਲੀ ਕੀਤੀ, ਫਿਰ ਜਿੰਦਾ ਤੋੜਿਆ ਗਿਆ? ਆਹ ਦੇਖਣ ਨਵਾਂ ਲੱਗਿਆ ਹੋਇਆ ਨਾ।
ਹਾਂਜੀ, ਇਹ ਸਾਰਾ ਹੀ ਤੋੜ ਕੇ ਨਵਾਂ ਲਵਾਇਆ।
ਲੋਕ ਨਹੀਂ ਟੁੱਟਿਆ ਜੀ।
ਕੰਡਕਟਰ ਸੀਗਾ ਜੀ, ਉਹ ਲੈ ਗਏ ਆ, PVC ਲੈ ਗਏ ਆ ਜੀ।
ਹਾਂਜੀ।
ਕੇਬਲ ਲੈ ਗਏ ਆ।
ਹਾਂਜੀ।
ਸਾਡਾ ਤੇ ਕੰਪਿਊਟਰ ਦੇ ਸੀਗੇ ਬੋਰਡ ਬੂਰਡ, ਉਹ ਲੈ ਕੇ ਚੱਕ ਕੇ ਨਵੇਂ ਲਾਏ ਜੀ।
ਤੁਸੀਂ ਇੱਥੇ ਕਿਹੜੇ ਅਹੁਦੇ ਤੇ ਹੋ ਜੀ?
ਮੈਂ ਲਾਈਨਮੈਨ ਹਾਂ ਜੀ।
ਤੁਹਾਡਾ ਨਾਮ ਜੀ?
ਜਰਨੈਲ ਸਿੰਘ ਜੀ।
ਇਹ ਚੋਰੀ ਪਹਿਲੀ ਵਾਰੀ ਹੋਈ ਕਿ ਅੱਗੇ ਵੀ ਪਹਿਲਾਂ?
ਇਹ ਦੋ ਤਿੰਨ ਵਾਰੀ ਹੋ ਚੁੱਕੀ ਹੈ ਜੀ, ਲਗਾਤਾਰ ਸਾਲ ਬਾਅਦ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਕੀ ਉਸ ਟਾਈਮ ਪੁਲਿਸ ਨੂੰ ਜਾਂ ਕੰਪਲੇਂਟ ਦਿੰਦੇ ਹੋਵੋਗੇ ਕਿ ਪੁਲਿਸ ਨੇ ਚੋਰ ਫੜਿਆ ਅਜੇ ਤੱਕ? ਕੋਈ ਨਹੀਂ?
ਕੋਈ ਫੜਿਆ ਨਹੀਂ ਗਿਆ ਜੀ।
ਕੋਈ ਨਹੀਂ ਫੜਿਆ ਗਿਆ।
ਕੋਈ ਫੜਿਆ ਨਹੀਂ।
ਇਹਦਾ ਮਤਲਬ ਇਸੇ ਕਰਕੇ ਚੋਰਾਂ ਦੇ ਹੋਸਲੇ ਬੁਲੰਦ ਹੋ ਰਹੇ ਆ।
ਕੀ ਕਹਿ ਸਕਦੇ ਜੀ।
ਚੋਰੀ ਕਿੰਨਾ ਕੁ ਸਮਾਨ ਹੋ ਗਿਆ ਜੀ ਇੱਥੋਂ, ਕੀ ਕੀ ਹੋਇਆ ਜੀ?
ਸਮਾਨ ਕਾਫੀ ਹੈ ਜੀ।
ਜੀ।
ਹਾਂਜੀ, ਬਾਕੀ ਜੇਈ ਸਾਹਿਬ ਨੂੰ ਪਤਾ ਜੀ ਸਾਰਾ ਜੀ।
ਮੀਟਰ ਨਵੇਂ ਚੋਰੀ ਹੋਏ ਆ ਜੀ ਕਿ ਪੁਰਾਣੇ?
ਮੀਟਰ ਨਵੇਂ ਵੀ ਜੀ, ਪੁਰਾਣੇ ਵੀ।
ਠੀਕ ਹੈ ਜੀ, ਠੀਕ।
ਤਾਰਾਂ ਵੀ ਚੋਰੀ ਹੋਈਆਂ?
ਹਾਂਜੀ, ਹਾਂਜੀ।
ਇੱਕ ਗੱਲ ਤਾਂ ਜ਼ਿਕਰਯੋਗ ਆ ਜੀ, ਇਹ ਜਿਹੜਾ ਹੁਣ ਬਿਜਲੀ ਮਹਿਕਮੇ ਦਾ ਮਾਲ ਆ, ਇਹ ਕਬਾੜ 'ਚ ਤਾਂ ਵਿਕਣਾ ਨਹੀਂ ਹੈ।
ਇਹਦਾ ਹੁਣ ਪਤਾ ਨਹੀਂ ਜੀ।
ਵੀ ਗੱਲ ਤਾਂ ਆਪਾਂ ਉਹੀ ਕਰਦੇ ਆ ਵੀ ਇਹ ਕਮਾਲ ਦੀ ਗੱਲ ਆ ਚੋਰਾਂ ਦੇ ਵੀ ਕਿੱਥੇ ਜਾ ਕੇ ਵੇਚਦੇ ਹੋਣਗੇ ਇਹੋ ਜਿਹਾ ਮਾਲ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਚਲੋ, ਮਿਹਰਬਾਨੀ।
ਦਰਸ਼ਕੋ, ਅਸੀਂ ਖੜ੍ਹੇ ਹਾਂ ਕੈਸ਼ੀਅਰ ਵਾਲੇ ਕਮਰੇ 'ਚ, ਜਿੱਥੇ ਲੋਕ ਆਪਣੇ ਬਿੱਲਾਂ ਦਾ ਭੁਗਤਾਨ ਕਰਦੇ ਆ ਤੇ ਸਾਡੇ ਨਾਲ ਕੈਸ਼ੀਅਰ ਰਣਜੀਤ ਸਿੰਘ ਜੀ ਵੀ ਦਿਖਾਈ ਦੇ ਰਹੇ ਆ। ਬਾਈ ਜੀ, ਇਹ ਜਿਹੜਾ ਤੁਹਾਡਾ ਜਿੰਦਾ ਸੀ, ਇਹ ਵੱਢਿਆ ਸੀ ਜਿੰਦਾ?
ਹਾਂਜੀ, ਕੱਲ੍ਹ ਸੁਬਾਹ ਜਦੋਂ ਜੀ ਅਸੀਂ ਦਫ਼ਤਰ ਆਏ, ਉਸ ਤੋਂ ਬਾਅਦ ਦੇਖਿਆ ਸਾਰੇ ਲੋਕ ਲੱਗੇ ਹੋਏ ਸੀਗੇ।
ਠੀਕ ਆ।
ਤੇ ਲਾ ਕੇ ਗਏ ਸੀ ਸਾਰੇ, ਸਾਰੇ ਟੁੱਟੇ ਹੋਏ ਸੀ।
ਇਸ ਕਮਰੇ ਦੇ ਵਿੱਚ ਕੋਈ ਕੈਸ਼ ਕੁਸ਼ ਹੁੰਦਾ ਜੀ, ਜਿਸ ਤਰ੍ਹਾਂ ਲੋਕ ਬਿੱਲਾਂ ਦਾ ਭੁਗਤਾਨ ਕਰਦੇ? ਕੈਸ਼ ਨਹੀਂ ਸੀਗਾ।
ਕੁਛ ਨਹੀਂ ਹੁੰਦਾ, ਸਿਰਫ ਇਹੀ।
ਇਸ ਕਮਰੇ 'ਚ ਫਰੋਲਾ ਫਰਾਲੀ ਕੀਤੀ ਫਿਰ ਉਹਨਾਂ ਨੇ?
ਹਾਂਜੀ ਸਰ, ਉਹ ਸਾਰਾ ਖੋਲ੍ਹਿਆ ਸੀਗਾ।
ਠੀਕ ਆ।
ਮਤਲਬ ਆਪਦੇ ਜਾਣੀ ਤਸੱਲੀ ਕੀਤੀ ਹੋਈ ਸੀਗੀ।
ਇੱਥੋਂ ਕੀ ਚੋਰੀ ਹੋਇਆ ਫਿਰ ਇਹ?
ਇੱਥੋਂ ਕੁਛ ਨਹੀਂ ਹੋਇਆ ਜੀ ਚੋਰੀ।
ਇੱਥੋਂ ਕੁਛ ਨਹੀਂ ਹੋਇਆ, ਯਾਨੀ ਉਹਨਾਂ ਨੇ ਆਪਣੀ ਤਸੱਲੀ ਜ਼ਰੂਰ ਕਰਕੇ ਗਏ।
ਤਸੱਲੀ ਜ਼ਰੂਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਣਜੀਤ ਸਿੰਘ ਜੀ।
ਤੁਸੀਂ ਕੈਸ਼ੀਅਰ ਦੀ ਕੁਰਸੀ ਤੇ ਮੁਲਾਜ਼ਮ ਆ?
ਹਾਂਜੀ, ਕੈਸ਼ੀਅਰ।
ਠੀਕ ਹੈ ਜੀ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸਿੱਧਵਾਂਬੇਟ ਦੇ SDO Gurvinder Singh ji, ਜਿਨ੍ਹਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਜਿਹੜੀ ਸਿੱਧਵਾਂਬੇਟ ਦੇ ਬਿਜਲੀ ਘਰ, ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਕਸਬਾ ਸਿੱਧਵਾਂਬੇਟ ਦੇ ਨੇੜੇ ਆ, ਜਿੱਥੇ ਇੱਕ ਵੱਡੀ ਚੋਰੀ ਹੋਈ ਆ। ਕੀ ਕੀ ਚੋਰੀ ਹੋਇਆ, ਆਪਾਂ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ SDO ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਸਰ, ਤੁਹਾਡਾ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਦੇ ਚੈਨਲ ਦੇ ਮਾਧਿਅਮ ਨਾਲ ਸਾਡੀ ਇਸ ਖਬਰ ਨੂੰ ਨਸ਼ਰ ਕਰ ਰਹੇ ਹੋ। ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਦਫ਼ਤਰ ਸਿੱਧਵਾਂਬੇਟ ਵਿਖੇ।
SDO ਸਾਹਿਬ, ਪਤਾ ਲੱਗਾ ਸੀ ਵੀ ਪਹਿਲਾਂ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਵਾਂ, ਵੀ ਇਹ ਸਭ ਤੋਂ ਵੱਡੀ ਚੋਰੀ ਹੋਈ ਹੈ। ਇੱਥੇ ਕੀ ਕੀ ਚੋਰੀ ਹੋਇਆ ਜੀ?
ਸਰ, ਜਿਹੜੀ 11 ਤੇ 12 ਦੀ ਦਰਮਿਆਨੀ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਵੱਲੋਂ ਇੱਥੇ ਤਾਲੇ ਤੋੜ ਕੇ ਕਾਫੀ ਨੁਕਸਾਨ ਕੀਤਾ ਗਿਆ, ਜਿਨ੍ਹਾਂ ਵਿੱਚ ਦਫ਼ਤਰ ਵਿੱਚ ਕੋਈ ਖਾਸ ਸਮਾਨ ਤਾਂ ਹੁੰਦਾ ਨਹੀਂ ਗਾ ਸਾਡਾ। ਇਹਦੇ ਵਿੱਚ ਸਾਡੇ ਜਿਹੜੇ ਮੇਨ ਜਿਹੜੀ ਚੋਰੀ ਹੋਈ ਆ, ਉਹ ਬਿਜਲੀ ਦੇ ਮੀਟਰਾਂ ਦੀ ਚੋਰੀ ਹੋਈ ਹੈ, ਜਿਹਦੇ ਵਿੱਚ ਅੰਦਾਜ਼ਨ 318, 320 ਜਿਹੜੇ ਨਵੇਂ ਤੇ ਪੁਰਾਣੇ ਮੀਟਰ ਆ, ਜਿਨ੍ਹਾਂ ਦੀ ਅੰਦਾਜ਼ਨ ਕਾਸਟ 6.5 ਤੋਂ 7 ਲੱਖ। 318, 320 ਜਿਹੜੇ ਨਵੇਂ ਤੇ ਪੁਰਾਣੇ ਮੀਟਰ ਆ, ਜਿਨ੍ਹਾਂ ਦੀ ਅੰਦਾਜ਼ਨ ਕਾਸਟ 6.5 ਤੋਂ 7 ਲੱਖ ਰੁਪਈਆ ਹੈਗੀ ਹੈ।
ਉਹ ਮੀਟਰਾਂ ਨੂੰ ਉਹਨਾਂ ਵੱਲੋਂ ਚੋਰੀ ਕੀਤਾ ਗਿਆ ਹੈ। ਤੇ ਇਸ ਤਰ੍ਹਾਂ ਜਿਹੜੇ ਸਾਡੇ ਜੇਈ ਜਗਜੀਵਨ ਜੀ ਨੇ, ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਕਮਰੇ ਦੇ ਵਿੱਚੋਂ ਵੀ ਉਹਨਾਂ ਨੇ ਲੌਕ ਤੋੜ ਕੇ ਇਹਨਾਂ ਦਾ ਜਿਹੜਾ ਕੰਡਕਟਰ ਹੈਗਾ, ACSR conductor, ਜਿਹਨੂੰ ਅਸੀਂ ਬਾਹਰ ਤਾਰਾਂ ਦੀ ਗੱਲ ਕਰਦੇ ਹਾਂ ਵੀ ਜਿਹੜੇ ਅਸੀਂ ਓਵਰਹੈੱਡ ਤਾਰਾਂ ਪਾਉਂਦੇ ਹੈਗੇ ਆ, ਪਲੱਸ ਕੇਬਲ ਤੇ PVC ਦੇ ਜਿਹੜੇ 6 mm ਤੇ 10 mm ਦੇ ਰੋਲ ਚੋਰੀ ਕੀਤੇ ਹੈਗੇ ਨੇ ਜੀ।
ਠੀਕ ਹੈ ਜੀ। ਹੋਰ ਕੀ ਕੀ ਚੋਰੀ ਹੋਇਆ ਜੀ ਇੱਥੇ?
ਹੋਰ ਉਹਨਾਂ ਨੇ ਸਾਰੇ ਦਫ਼ਤਰਾਂ ਦੇ ਜਿੰਨੇ ਵੀ ਕਮਰੇ ਹੈਗੇ ਨੇ, ਸਾਰੇ ਦਫ਼ਤਰਾਂ ਵਿੱਚ ਫਰੋਲੋ ਕੀਤੀ ਹੈਗੀ ਆ, ਸਾਰੀਆਂ ਅਲਮਾਰੀਆਂ ਖੋਲ੍ਹ ਕੇ ਦੇਖੀਆਂ ਨੇ, ਲੌਕ ਤੋੜੇ ਨੇ, ਰਿਕਾਰਡ ਨਾਲ ਵੀ ਛੇੜਖਾਨੀ ਕੀਤੀ ਆ, ਪਰ ਰਿਕਾਰਡ ਵਿੱਚੋਂ ਕੁਛ ਚੀਜ਼ ਛੇੜਿਆ ਨਹੀਂ ਗਿਆ। ਰਿਕਾਰਡ ਨੂੰ ਇਹਨਾਂ ਨੇ ਖਿਲਾਰਿਆ ਹੈਗਾ ਜ਼ਰੂਰ, ਡਿਸਟਰਬੈਂਸ ਕੀਤੀ ਹੈਗੀ ਆ, ਪਰ ਹੋਰ ਕਿਸੇ ਕਮਰੇ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਕੀਮਤੀ ਸਮਾਨ ਚੋਰੀ ਨਹੀਂ ਹੋਇਆ।
ਸਰ, ਇਹ ਚੋਰੀ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਕਿਤੇ ਚੋਰੀ ਹੋਈ ਹੈ?
ਪਹਿਲਾਂ ਵੀ ਸਰ ਇੱਥੇ 3-4 ਮਹੀਨੇ, 6 ਮਹੀਨਿਆਂ ਬਾਅਦ ਕੋਈ ਨਾ ਕੋਈ ਇੱਥੇ ਚੋਰੀ ਹੁੰਦੀ ਰਹਿੰਦੀ ਹੈ, ਕਿਉਂਕਿ ਜਿਹੜਾ ਇਹ ਦਫ਼ਤਰ ਆ ਇਹ ਵੱਸੋਂ ਤੋਂ ਬਾਹਰ ਹੈਗਾ।
ਜੀ।
ਸ਼ਹਿਰ ਤੋਂ 2 ਕਿਲੋਮੀਟਰ ਦੀ ਇਹਦਾ ਡਿਸਟੈਂਸ ਹੈਗਾ ਤਾਂ, ਪਰੰਤੂ ਆਵਾਜਾਈ ਹੋਣ ਦੇ ਬਾਵਜੂਦ ਵੀ ਇੱਥੇ ਇਹ ਘਟਨਾਵਾਂ ਹੁੰਦੀਆਂ ਰਹੀਆਂ ਨੇ।
ਤੁਹਾਡੇ ਕੋਈ ਚੌਕੀਦਾਰ ਨਹੀਂ ਇੱਥੇ ਹੈਗਾ ਰੱਖਿਆ ਰਾਤ ਤੁਸੀਂ?
ਨਹੀਂ, ਇੱਥੇ ਚੌਕੀਦਾਰ ਨਹੀਂ ਹੈ ਜੀ।
ਕੋਈ ਕੈਮਰੇ ਲੱਗੇ ਜੀ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ। ਕੈਮਰੇ ਇੱਕ ਪੰਜਾਬ ਪੁਲਿਸ ਵੱਲੋਂ ਲਾਇਆ ਗਿਆ ਸੀ, ਉਹ ਹੁਣ ਆਪਰੇਸ਼ਨ 'ਚ ਹੈ ਜਾਂ ਨਹੀਂ, ਇਹਨਾਂ ਬਾਰੇ ਸਾਨੂੰ ਜਾਣਕਾਰੀ ਹੈ।
ਅੱਛਾ, ਜਦੋਂ ਅਸੀਂ ਜਦੋਂ ਪਹਿਲੇ ਚੋਰੀ ਹੋਈਆਂ, ਤੁਸੀਂ ਇਸ ਸੰਬੰਧੀ ਕੋਈ ਪਹਿਲਾਂ ਸੂਚਿਤ ਕੀਤਾ ਸੀ ਪੁਲਿਸ ਨੂੰ ਅੱਗੇ?
ਅੱਗੇ ਸੂਚਿਤ ਕੀਤਾ ਹੈ ਜੀ, ਉਹਨਾਂ ਦੀ FIR ਕਰਵਾਈਆਂ ਹੋਈਆਂ ਨੇ ਜੀ। ਉਹਨਾਂ ਦੀ FIR ਕਰਵਾ ਕੇ ਇਹਨਾਂ ਨੂੰ ਵੀ ਜਾਣੂ ਕਰਾਇਆ ਹੋਇਆ ਤੇ ਉੱਚ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ।
ਜੀ।
ਹਜੇ ਤੱਕ ਚੋਰ ਫੜੇ ਗਏ ਜੋ ਕੋਈ ਜਿਹੜੇ ਪਹਿਲਾਂ FIR ਹੋਈਆਂ?
ਨਹੀਂ ਜੀ, ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ।
ਜਿਹੜੀ ਹੁਣ ਵਾਲੀ ਚੋਰੀ ਹੋਈ ਹੈ, ਇਹਦੀ ਐਪਲੀਕੇਸ਼ਨ ਦਿੱਤੀ ਹੈ ਤੁਸੀਂ? ਕੋਈ ਮੌਕੇ ਤੇ ਪਹੁੰਚਿਆ?
ਇਹਨਾਂ ਦੀ ਐਪਲੀਕੇਸ਼ਨ ਅਸੀਂ ਕੱਲ੍ਹ ਦੇਤੀ ਸੀ ਜੀ। ਗੁਰਸੇਵਕ ਸਿੰਘ ASI ਆ ਕੇ ਉਹਨਾਂ ਦਾ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਸੀ, ਮੌਕਾ ਚੈੱਕ ਕਰ ਲਿਆ ਸੀ ਉਹਨਾਂ ਨੇ।
ਜੀ।
ਜੋ ਸਮਾਨ ਚੋਰੀ ਕਰਦੇ ਸਮੇਂ ਬਾਹਰ ਡਿੱਗ ਗਿਆ ਸੀ ਉਹਨਾਂ ਕੋਲੋਂ, ਕੁਝ ਮੀਟਰ ਸੀਗੇ, ਉਹ ਮੀਟਰ ਉਹਨਾਂ ਨੇ ਆਪਦੇ ਕਬਜ਼ੇ 'ਚ ਕਰ ਲਏ ਹੈਗੇ ਸੀਗੇ ਜੀ।
SDO ਸਾਹਿਬ, ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਵਾ, ਜਿਵੇਂ ਜਿਵੇਂ ਪਹਿਲਾਂ ਵੀ ਕਈ ਚੋਰੀਆਂ ਹੋਈਆਂ ਤੇ ਜਿਹੜੇ ਮੀਟਰ ਇਕੱਠੇ ਕਰਕੇ ਤੁਹਾਡੇ ਮਹਿਕਮੇ ਨੂੰ ਰੱਖੇ ਜਾਂਦੇ ਸੀ, ਤੇ ਇਸ ਵਾਰ ਵੀ ਕਹਿੰਦੇ ਇਕੱਠੇ ਰੱਖੇ ਗਏ ਸੀਗੇ, ਤੇ ਤਾਰਾਂ ਜਿਹੜੀਆਂ ਕੇਬਲ ਚੋਰੀ ਹੋਣੀਆਂ ਉਹ ਤਾਂ ਚੋਰ ਚਲੋ ਵੇਚ ਦੇਣਗੇ, ਜਿਹੜੇ ਮੀਟਰ ਤੇ ਆਮ ਲੋਕਾਂ ਦੇ ਕੰਮ ਵੀ ਨਹੀਂ ਆਉਂਦੇ ਗੇ, ਕੁਆੜੀਆ ਵੀ ਬਹੁਤ ਸਮਝਣ ਆਊਗਾ।
ਹਾਂਜੀ,
ਇਹਦਾ ਤੁਸੀਂ ਕੀ ਕਾਰਨ ਮੰਨ ਸਕਦੇ ਵੀ ਕਿਉਂ ਇਹ ਜਿਹੜੇ ਮੀਟਰ ਚੋਰੀ ਹੋਏ ਆ ਜੀ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਚੋਰ ਨੇ, ਅਣਪਛਾਤੇ ਲੋਕ ਜਿਹੜੇ ਆਏ ਨੇ, ਕਿਉਂਕਿ ਜਿਹੜੇ ਮੀਟਰ ਨੇ ਸਾਡੇ ਡੱਬਿਆਂ ਦੇ ਵਿੱਚ ਪੈਕ ਸੀਗੇ, ਜਾਂ ਤਾਂ ਉਹਨਾਂ ਨੂੰ ਸਮਝ ਨਹੀਂ ਸੀ ਇਸ ਚੀਜ਼ ਦੀ ਵੀ ਇਹ ਮੀਟਰ ਨੇ ਜਾਂ ਇਹਨਾਂ 'ਚ ਕੁਝ ਹੋਰ ਸਮਾਨ ਹੈਗਾ। ਉਹ ਤਾਂ ਉਹਨਾਂ ਨੇ ਸੀਲ ਪੈਕ ਡੱਬਿਆਂ ਨੂੰ ਦੇਖਿਆ ਤੇ ਉਹਦੇ ਮੁਤਾਬਕ ਉਹ ਚੱਕ ਕੇ ਉਸ ਚੀਜ਼ ਨੂੰ ਲੈ ਗਏ, ਜਦੋਂ ਕਿ ਉਹ ਉਹਨਾਂ ਦੇ ਕਿਸੇ ਵੀ ਕੰਮ ਦੇ ਨਹੀਂ ਹੈਗੇ ਗੇ। ਉਹ ਤਾਂ ਇੱਕ ਇਲੈਕਟ੍ਰੋਨਿਕ ਆਈਟਮ ਹੈਗੀ ਆ, ਨਾ ਤਾਂ ਉਹ ਕਬਾੜ 'ਚ ਵਿਕਣੀ ਹੈ ਜੀ, ਪਰੰਤੂ ਇੱਕ ਸ਼ੱਕ ਦਾ ਅੰਦੇਸ਼ਾ ਜਾਂਦਾ ਵੀ ਉਹਦਾ ਮਿਸਯੂਜ਼ ਨਾ ਕੀਤਾ ਜਾ ਸਕੇ, ਕਿਉਂਕਿ ਇਹ ਐਨਰਜੀ ਮੀਟਰ ਨੇ, ਕਿਤੇ ਵੀ ਜੇ ਅਸੀਂ ਕਿਤੇ ਲਾਉਂਦੇ ਹੈਗੇ ਆ ਤਾਂ ਉੱਥੇ ਪ੍ਰੋਬਲਮ ਆ ਸਕਦੀ ਹੈਗੀ ਆ।
ਜਿਹੜੀ ਤੁਸੀਂ ਗੱਲ ਕਰਦੇ ਸੀਗੇ, ਜਿਹੜੇ ਖਿਲਰੇ ਹੋਏ ਆ ਸਮਾਨ ਜਿਹੜਾ ਤੁਸੀਂ ਕਹਿੰਦੇ ਮੌਕੇ ਤੇ ਐਸਆਈ ਪਹੁੰਚੇ ਸੀ, ਉਹਨਾਂ ਨੇ ਕਿਹੜੀ ਸਾਈਡ ਤੋਂ ਖਿਲਰਿਆ ਹੋਇਆ ਸਮਾਨ ਸੀਗਾ ਜਾਂ ਕੀ ਖਿਲਰਿਆ ਹੋਇਆ ਚੋਰੀ ਦੇ ਵਿੱਚੋਂ ਜਿਹੜਾ ਤੁਸੀਂ ਮੌਕੇ ਤੇ ਦੇਖਿਆ ਜੀ?
ਇਹ ਦਫ਼ਤਰ ਦੇ ਬਾਹਰ ਜਿਹੜੀ ਸੜਕ ਦੇ ਨਾਲ ਜਿੱਥੇ ਸ਼ੱਕ ਲੱਗਿਆ ਸੀ ਵੀ ਗੱਡੀ ਇੱਥੇ ਲਾਈ ਹੋਈ ਸੀ ਉਹਨਾਂ ਨੇ, ਤਾਂ ਉਸ ਇੱਕਾ ਦੁੱਕਾ ਜਿਹੜੇ ਮੀਟਰ ਸੀਗੇ, ਅੰਦਾਜ਼ਨ 7 ਤੋਂ 10 ਮੀਟਰ ਹੈਗੇ ਸੀ ਜਿਹੜੇ ਸਿੰਗਲ ਫੇਸ ਮੀਟਰ ਸੀਗੇ, ਜਿਹੜੇ ਖਿਲਰੇ ਪਏ ਸੀਗੇ ਉੱਥੇ ਥੋੜ੍ਹੇ ਥੋੜ੍ਹੇ ਡਿਸਟੈਂਸ ਤੇ ਜਾ ਕੇ। ਜਿਵੇਂ ਉਹ ਉੱਪਰ ਜਾ ਕੇ ਸੜਕ ਤੇ ਜਾ ਕੇ ਦੇਖਿਆ ਗਿਆ, ਸੜਕ ਤੱਕ ਉਹ ਮੀਟਰ ਪਏ ਹੋਏ ਸੀਗੇ।
ਇਹ ਸੜਕ ਜਿਹੜਾ ਜਲੰਧਰ ਮਾਰਗ ਵਾਲੀ, ਇਹੀ ਸੜਕ ਦੀ ਗੱਲ ਕਰਦੇ ਹੋ?
ਹਾਂਜੀ, ਜਿਹੜੀ ਸਿੱਧਵਾਂਬੇਟ ਜਗਰਾਉਂ ਰੋਡ ਜਾਂ ਆਪਾਂ ਇਹਨੂੰ ਜਗਰਾਉਂ ਤੋਂ ਜਲੰਧਰ ਰੋਡ ਬੋਲਦੇ ਹੈਗੇ ਆ।
ਜੀ।
ਸਰ, ਇਸ ਵਿੱਚ ਕੋਈ ਕਿਸੇ ਤੁਹਾਡੇ ਜਿਹੜਾ ਮਹਿਕਮੇ ਦੇ ਕਿਸੇ ਬੰਦੇ ਹੋ ਸਕਦੇ ਸ਼ਮੂਲੀਅਤ ਤੁਹਾਡੇ ਅਨੁਸਾਰ?
ਦੇਖੋ ਜੀ, ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਤਫਤੀਸ਼ ਅਧੀਨ ਆ, ਜਾਂ ਹੁਣ ਪੁਲਿਸ ਜਿਵੇਂ ਵੀ ਤਫਤੀਸ਼ ਕਰੇਗੀ ਪਤਾ ਲੱਗ ਸਕਦਾ ਹੈ।
ਜਿਹੜੇ ਹੁਣ ਨਵੇਂ ਮੀਟਰ ਉਹਨੇ ਚੋਰੀ ਕੀਤੇ ਆ, ਵੀ ਉਹ ਨਵੇਂ ਮੀਟਰਾਂ ਦਾ ਕੀ ਕਰਨਗੇ ਜੀ ਉਹ?
ਮੀਟਰਾਂ ਦਾ ਤਾਂ ਹੁਣ ਦੇਖੋ ਨਾ ਜੀ, ਇਹ ਤਾਂ ਨਾ ਤਾਂ ਕਬਾੜ 'ਚ ਵਿਕਣ ਵਾਲੇ ਮੀਟਰ ਨੇ, ਇੱਕ ਤਾਂ ਇਲੈਕਟ੍ਰੋਨਿਕਸ ਆਈਟਮ ਹੈਗੀ ਹੈ ਜੀ ਇਸ ਚੀਜ਼ ਦੀ। ਇੰਨੇ ਬਲਕ ਦੇ ਵਿੱਚ ਮੀਟਰ ਚੋਰੀ ਕਰਨੀ, ਇਹ ਵੀ ਸਾਡੇ ਲਈ ਵੀ ਇੱਕ ਹੈਰਾਨੀ ਵਾਲੀ ਗੱਲ ਆ ਵੀ ਮੀਟਰ ਦਾ ਕੋਈ ਯੂਜ਼ ਤਾਂ ਹੈ ਨਹੀਂ ਗਾ ਬਾਹਰ ਫੀਲਡ ਦੇ ਵਿੱਚ।
ਜਿਵੇਂ ਆਪਾਂ ਆਫ ਕੈਮਰਾ ਗੱਲ ਕਰਦੇ ਸੀਗੇ, ਜਦੋਂ ਅਸੀਂ ਇਹਨਾਂ ਨੂੰ ਵਾਪਸੀ ਕਰਨਾ ਹੁੰਦਾ ਉਦੋਂ ਹੀ ਚੋਰੀ ਹੁੰਦੀ ਹੈ। ਕੀ ਕਾਰਨ ਲੱਗਦਾ ਕਿ ਵਿੱਚੋਂ ਤਾਂ ਨਹੀਂ ਕੋਈ ਬੰਦਾ ਹੋ ਗਿਆ ਹੈਗਾ?
ਦੇਖੋ ਜੀ, ਮਸਲਾ ਇਹ ਹੈ ਵੀ ਸਾਡੇ ਕੋਲ ਸਾਨੂੰ ਐਮਈ ਦੇ ਵਿੱਚ ਇੱਕ ਦਿਨ ਮਿਲਦਾ ਮਹੀਨੇ ਦੇ ਵਿੱਚ।
ਹਾਂਜੀ।
ਅਸੀਂ ਉਸ ਮਹੀਨੇ ਜਦੋਂ ਜਿਹੜੇ ਮੀਟਰ ਸਾਡੇ ਕੋਲ ਇਕੱਠੇ ਹੋ ਜਾਂਦੇ ਨੇ ਪੁਰਾਣੇ, ਅਸੀਂ ਉਹਨਾਂ ਨੂੰ ਉੱਥੇ ਜਾ ਕੇ ਚੈੱਕ ਕਰਵਾਉਣਾ ਹੁੰਦਾ।
ਜੀ।
ਤਾਂ ਪਹਿਲਾਂ ਵੀ ਇਸ ਤਰ੍ਹਾਂ ਹੀ ਹੋਇਆ, ਜਦੋਂ ਪਹਿਲਾਂ ਮੀਟਰ ਚੋਰੀ ਹੋਏ ਨੇ ਅੱਜ ਤੋਂ ਸਾਲ ਪਹਿਲਾਂ, ਮੈਨੂੰ ਮੇਰੇ ਕਲੀਗ ਨੇ ਦੱਸਿਆ ਵੀ ਉਦੋਂ ਵੀ ਜਦੋਂ ਅਸੀਂ ਐਮਈ ਜਾਣਾ ਸੀਗਾ ਉਸ ਦਿਨ ਹੀ ਪ੍ਰੋਬਲਮ ਆਈ ਸੀ ਤੇ ਅੱਜ ਵੀ ਇਹੀ ਚੀਜ਼ ਹੋਈ ਹੈ ਵੀ 13 ਤਰੀਕ ਨੂੰ ਅਸੀਂ ਐਮਈ ਦੇ ਵਿੱਚ ਜਾਣਾ ਸੀਗਾ ਤੇ ਉੱਥੇ ਇਹ ਚੀਜ਼ ਵਾਪਰੀ।
ਇਹ ਚੋਰੀ ਕਿਹੜੀ ਤਰੀਕ ਨੂੰ ਹੁੰਦੀ ਹੈ ਜੀ?
ਇਹ ਚੋਰੀ ਹੋਈ ਹੈ ਸਰ 11-12 ਦੀ ਦਰਮਿਆਨੀ ਰਾਤ ਨੂੰ ਜੀ।
ਠੀਕ ਹੈ ਜੀ।
ਇਹ ਤੁਹਾਡੇ
ਆਪਣੇ ਚੌਕੀਦਾਰ ਦੀ ਪੋਸਟ ਖਾਲੀ ਹੈ ਕੀ?
ਚੌਕੀਦਾਰ ਦੀ ਪੋਸਟ ਖਾਲੀ ਇਹ ਤਾਂ ਬਹੁਤ ਟਾਈਮ ਤੋਂ ਸੀ, ਅੰਦਾਜ਼ਨ 10-12 ਸਾਲ ਤੋਂ ਹੀ ਖਾਲੀ ਹੈਗੀ ਹੈ।
ਕਦੋਂ ਤੋਂ ਖਾਲੀ ਹੈ? ਤੁਸੀਂ ਕੋਈ ਇਹਦੇ ਬਾਰੇ ਵੇਖੇ?
ਇਹਦੇ ਬਾਰੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਵਾਰ ਵਾਰ, ਇਹ ਕਈ ਤਰ੍ਹਾਂ ਦੀਆਂ ਵੱਖ-ਵੱਖ ਲੈਟਰਾਂ ਉਹਨਾਂ ਨੂੰ ਭੇਜੀਆਂ ਜਾ ਚੁੱਕੀਆਂ ਨੇ, ਪਰ ਨਹੀਂ ਇਸ ਤੱਕ ਕਿਸੇ ਤਰ੍ਹਾਂ ਦਾ ਪ੍ਰਬੰਧ।
ਸਰ ਜੀ, ਜਿਵੇਂ ਤੁਸੀਂ ਦੱਸ ਰਹੇ ਆ ਵੀ ਜਿਹੜੀ ਪਹਿਲਾਂ ਚੋਰੀ ਹੋਈ ਤੇ ਆਹ ਚੋਰੀ ਆ ਜੀ, ਆਹ ਤਾਰਾਂ ਇਕੱਠੀਆਂ ਜੁੜ ਰਹੀਆਂ ਆ, ਇਹਦੇ ਤਾਂ ਸ਼ੱਕ ਦੀ ਸੂਈ ਜਾਂ ਕੋਈ ਮੌਜੂਦਾ ਮੁਲਾਜ਼ਮ ਜਾਂ ਕੋਈ ਸਾਬਕਾ ਮੁਲਾਜ਼ਮ ਤੇ ਵੀ ਇਹ ਘੁੰਮ ਸਕਦੀ ਆ, ਜੇ ਪੁਲਿਸ ਵਧੀਆ ਤਰੀਕੇ ਨਾਲ ਪੜਤਾਲ ਕਰੇ ਤਾਂ।
ਜੇ ਪੁਲਿਸ ਵਧੀਆ ਤਰੀਕੇ ਨਾਲ ਪੜਤਾਲ ਕਰੇ ਤਾਂ ਸਭ ਕੁਝ ਹੋ ਸਕਦਾ ਹੈ। ਬਾਕੀ ਪਬਲਿਕ ਅਦਾਰਾ ਜੀ, ਇੱਥੇ ਜਿਹੜੇ ਜੇਈਆਂ ਸਾਹਿਬ ਦੇ ਕਮਰੇ ਕੋਈ ਸਾਨੂੰ ਵੱਖਰੇ ਕੁਆਟਰ ਨਹੀਂ ਮਿਲੇ ਹੋਏ ਸਮਾਨ ਰੱਖਣ ਲਈ। ਜਦੋਂ ਵੀ ਕੋਈ ਖਪਤਕਾਰ ਜਾਂ ਬਾਹਰੋਂ ਕੋਈ ਆਉਂਦਾ ਹੈ, ਸਾਨੂੰ ਜੇਈ ਸਾਹਿਬ ਕੋਲ ਕੰਮ ਕਰਨ ਆਉਂਦਾ, ਤਾਂ ਉਹ ਕਮਰੇ ਦੇ ਵਿੱਚ ਐਂਟਰ ਕਰਦਾ ਤਾਂ ਉਹਨੂੰ ਪਤਾ ਹੁੰਦਾ ਵੀ ਇੱਥੇ ਆਹ ਸਮਾਨ ਪਿਆ ਹੈਗਾ, ਤਾਂ ਕਿਸੇ ਤਰ੍ਹਾਂ ਦੀ ਵੀ ਕੋਈ ਰੇਕੀ ਕਰ ਸਕਦਾ, ਕਿਉਂਕਿ ਇੱਥੇ ਕਲੋਜ਼ ਤਾਂ ਕੋਈ ਹੈ ਨਹੀਂ ਸਿਸਟਮ ਸਾਡੇ ਕੋਲ।
ਮੌਕੇ ਤੇ ਪਹੁੰਚੀ ਪੁਲਿਸ ਨੇ ਜੋ ਕਾਰਵਾਈ ਅਮਲ ਵਿੱਚ ਲਿਆਉਣੀ ਸੀਗੀ, ਉਹ ਲਿਆਂਦੀ ਗਈ ਹੈ ਜਾਂ ਕੋਈ ਪਰਚਾ ਦਰਜ ਵਗੈਰਾ ਕੀਤਾ ਕਿਸੇ ਤੇ?
ਅਜੇ ਤੱਕ ਕੱਲ੍ਹ ਅਸੀਂ ਉਹਨਾਂ ਨੂੰ ਲੈਟਰ ਦੇ ਦਿੱਤੀ ਸੀ ਜੀ, ਮੌਕਾ ਉਹਨਾਂ ਨੇ ਦੇਖ ਲਿਆ ਸੀ, ਪਰ FIR ਕੱਲ੍ਹ ਤੱਕ ਤਾਂ ਨਹੀਂ ਹੋਈ ਸੀਗੀ।
ਜੀ।
ਤੇ ਬਾਕੀ ਅੱਜ ਅਸੀਂ ਦੁਬਾਰਾ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, SHO ਸਾਹਿਬ ਨੂੰ ਮਿਲਦੇ ਹਾਂ ਜਾ ਕੇ, ਪਰ ਹਾਲ ਦੀ ਘੜੀ ਕੋਈ ਤੇ FIR ਦੀ ਕੱਲ੍ਹ ਤੱਕ ਨਹੀਂ ਹੋਈ ਸੀ।
ਠੀਕ ਹੈ ਸਰ।